ਆਪਣੀ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਕੇਂਦਰ ਸਰਕਾਰ ਦੀ ਬੀਜੇਪੀ ਦੀ ਜਿਹੜੀ ਨਵੀਂ ਮਜ਼ਦੂਰ ਵਿਰੋਧੀ ਨੀਤੀ ਲੈ ਕੇ ਆ ਰਹੀ ਹੈ ਉਹ ਮੈਂ ਉਸ ਨੀਤੀ ਦੇ 바ਾਰੇ ਦੇ ਵਿੱਚ ਜਿਹਨੂੰ ਉਹਨਾਂ ਨੇ ਵੀ ਬੀ ਜੀ ਰਾਮ ਜੀ ਐਕਟ ਜਿਹੜਾ ਮਨਰੇਗਾ ਦਾ ਨਾਮ ਬਦਲ ਕੇ ਇਹ ਨਾਮ ਉਹਨਾਂ ਨੇ ਰੱਖਿਆ ਜਿਹੜਾ ਅਸੀਂ ਪਹਿਲਾਂ ਕਹਿੰਦੇ ਸੀਗੇ ਕਿ ਦੇਸ਼ ਦੇ ਵਿੱਚ ਸਾਰਾ ਪੈਸਾ ਬੀਜੇਪੀ ਦੀ ਗਵਾਈ ਚ ਤਨਾਡਾਂ ਦੇ ਜੇਬ ਚ ਜਾ ਰਿਹਾ ਤੇ ਗਰੀਬ ਨੂੰ ਜਿਹੜੀ ਮਜ਼ਦੂਰ ਨੂੰ ਜਿਹੜੀ ਥੋੜੀ ਬਹੁਤੀ ਸਹੂਲਤ ਮਿਲਦੀ ਸੀ ਇਸ ਦੇਸ਼ ਦੇ ਵਿੱਚ ਜਿਹੜੀ 2005 ਦੇ ਵਿੱਚ ਮਨਰੇਗਾ ਦੇ ਰੂਪ ਵਿੱਚ ਸ਼ੁਰੂ ਹੋਈ ਸੀਗੀ ਇਨਡਾਇਰੈਕਟਲੀ ਬੀਜਪੀ ਜੜੀ ਉਹ ਇਹਦੂ ਇੱਕ ਬਹੁਤ ਵੱਡੀ ਢਾਲ ਆਉਣ ਜਾ ਰਹੀ ਹੈ ਪਹਿਲਾ ਇਸ ਮਨਰੇਗਾ ਸਕੀਮ ਦੇ ਵਿੱਚ ਜਿਹੜਾ ਬਜਟ ਸੀਗਾ ਉਹ 100% ਕੇਂਦਰ ਸਰਕਾਰ ਦਿੰਦੀ ਸੀਗੀ ਜਿਹੜੀ ਸਾਡੀ GST ਰਾਜਾਂ ਦੀ ਜਾਂਦੀ ਸੀਗੀ ਉਹਦੇ 'ਚੋਂ ਸਾਨੂੰ 100% ਜਿਹੜਾ ਦਿੱਤਾ ਜਾਂਦਾ ਸੀਗਾ ਹੁਣੇ ਨਵੀਂ ਪਾਲਿਸੀ ਦੇ ਤਹਿਤ 60 40 ਕਰਤੀ ਆ ਕਿ 60 ਜਿਹੜਾ ਜਿੰਦ ਸਰਕਾਰ ਦਊ ਤੇ 40% ਜਿਹੜਾ ਉਹ ਮਤਲਬ ਸਟੇਟਾਂ ਦੇਣਗੀਆਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਜਿ ਆਇਆ ਤੁਸੀਂ ਵਕਤ ਕੱਢ ਕੇ ਆਇਓ ਬਹੁਤ ਹੀ ਜਿਆਦੀ ਠੰਡ ਹੈ ਕੋਲਾਬਾ ਪਰ ਤੁਸੀਂ ਸਾਰੇ ਜਣੇ ਆਪਣਾ ਕੀਮਤੀ ਸਮਾਂ ਕੱਢ ਕੇ ਆਇਓ ਵੈਲਕਮ ਤੁਹਾਡਾ ਧੰਨਵਾਦ ਮੈਂ ਤੁਹਾਡੇ ਨਾਲ ਆਪਣੀ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਕੇਂਦਰ ਸਰਕਾਰ ਦੀ ਬੀਜੇਪੀ ਦੀ ਜਿਹੜੀ ਨਵੀਂ ਮਜ਼ਦੂਰ ਵਿਰੋਧੀ ਨੀਤੀ ਲੈ ਕੇ ਆਦਿਆ ਮੈਂ ਉਸ ਨੀਤੀ ਦੇ 바ਾਰੇ ਦੇ ਵਿੱਚ ਜਿਹਨੂੰ ਉਹਨਾਂ ਨੇ V B ਜੀਰਾਮ ਜੀ ਐਕਟ ਜਿਹੜਾ ਮਨਰੇਕਾ ਦਾ ਨਾਮ ਬਦਲ ਕੇ ਇਹ ਨਾਮ ਉਹਨਾਂ ਨੇ ਰੱਖਿਆ ਇਸ ਨਾਮ ਦੇ ਥੱਲੇ ਜੋ ਕੁਛ ਭਾਜਪੀ ਕਰਮ ਜਾ ਰਹੀ ਹੈ ਜਿਹੜਾ ਸੀ ਪਹਿਲਾਂ ਕਹਿੰਦੇ ਸੀਗੇ ਕਿ ਦੇਸ਼ ਦੇ ਵਿੱਚ ਸਾਰਾ ਪੈਸਾ ਬੀਜੇਪੀ ਦੀ ਗਵਾਈ ਚ ਤਨਾਡਾਂ ਦੇ ਜੇਬ ਚ ਜਾ ਰਿਹਾ ਤੇ ਗਰੀਬ ਨੂੰ ਜਿਹੜੀ ਮਜ਼ਦੂਰ ਨੂੰ ਜਿਹੜੀ ਥੋੜੀ ਬਹੁਤੀ ਸਹੂਲਤ ਮਿਲਦੀ ਸੀ ਇਸ ਦੇਸ਼ ਦੇ ਵਿੱਚ ਜਿਹੜੀ 2005 ਦੇ ਵਿੱਚ ਮਨਰੇਗਾ ਦੇ ਰੂਪ ਵਿੱਚ ਸ਼ੁਰੂ ਹੋਈ ਸੀਗੀ ਇਨਡਾਇਰੈਕਟਲੀ ਬੀਜੇਪੀ ਜੜੀ ਉਹ ਇਹਦੂ ਇੱਕ ਬਹੁਤ ਵੱਡੀ ਟਾਲ ਆਉਣ ਜਾ ਰਹੀ ਹੈ ਔਰ ਦਾ ਇਸ ਦੇਸ਼ ਦੇ ਵਿੱਚ ਰਾਜਾਂ ਦੇ ਜਿਹੜੇ ਅਧਿਕਾਰ ਹੈ ਉਹਨਾਂ ਨੂੰ ਘਟਾਉਣ ਜਾਦੀ ਹੈ ਔਰ ਦਾ ਸਾਡੀਆਂ ਜਿਹੜੀਆਂ ਚੁੜੀਆਂ ਹੋਈਆਂ ਗ੍ਰਾਮ ਪੰਚਾਇਤਾਂ ਬਲਾਕ ਸੰਤੀਆਂ ਜ਼ਿਲ੍ਹਾ ਪ੍ਰੀਸ਼ਦ ਹੋਣੇ ਜਿੰਨਾਂ ਦੀਆਂ ਵੋਟਾਂ ਹੋਈਆਂ ਜਿਨ੍ਹਾਂ ਦੇ ਥਰੂ ਜਿਹੜੀਆਂ ਆਪਣੇ ਇਲਾਕੇ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਆਪਣੇ ਜਿਹੜੇ ਲੋਕ ਪੱਖੀ ਪ੍ਰੋਜੈਕਟ ਸੀਗੇ ਉਹ ਮਨਰੇਗਾ ਦੇ ਦਵਾਈ ਕਲਾ ਸਕਦੇ ਸੀਗੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਘਟਾਈਆਂ ਜਾ ਰਹੀਆਂ ਪਹਿਲਾਂ ਇਸ ਮਨਰੇਗਾ ਸਕੀਮ ਦੇ ਵਿੱਚ ਜਿਹੜਾ ਬਜਟ ਸੀਗਾ ਉਹ 100% ਕੇਂਦਰ ਸਰਕਾਰ ਦਿੰਦੀ ਸੀਗੀ ਜਿਹੜੀ ਸਾਡੀ GST ਰਾਜਾਂ ਦੀ ਜਾਂਦੀ ਸੀਗੀ ਉਹਦੇ 'ਚੋਂ ਸਾਨੂੰ 100% ਜਿਹੜਾ ਦਿੱਤਾ ਜਾਂਦਾ ਸੀਗਾ ਹੁਣੇ ਨਵੀਂ ਪਾਲਿਸੀ ਦੇ ਤਹਿਤ 60 40 ਕਰਤੀ ਆ ਕਿ 60 ਜਿਹੜਾ ਕੇਂਦਰ ਸਰਕਾਰ ਦਊ ਤੇ 40% ਜਿਹੜਾ ਉਹ ਮਤਲਬ ਸਟੇਟਾਂ ਦੇਣਗੀਆਂ ਪਸ ਸਟੇਟਾਂ ਦੇਣ ਗਿਆ ਕਿੱਥੋਂ ਇਹ ਨਹੀਂ ਦੱਸਿਆ ਸਾਡੇ ਦੇ ਪਹਿਲਾਂ ਹੀ ਜਿਹੜੇ ਫੰਡ ਸਾਡੀ ਜੀਐਸਟੀ ਤੋਂ ਜਿਹੜੇ ਸਾਨੂੰ ਫੰਡ ਮਿਲਨੇ ਸੀ ਸਾਡੇ ਰੂਲ ਦਾ ਡਵੈਲਪਮੈਂਟ ਦੇ ਫੰਡ ਜਿਹੜੇ ਸੀਗੇ ਉਹ ਤਾਂ ਪਹਿਲਾਂ ਹੀ ਘਟ ਕੇ ਬੈਠੇ ਆ ਤੇ ਦੂਜਾ ਜਿਹੜਾ ਮਨਰੇਗਾ ਦੇ ਥੂ ਕੰਮ ਹੁੰਦੇ ਸੀਗੇ ਉਹ ਅਸੀਂ ਕਿੱਥੋਂ ਬਦਲ ਜਿਹੜਾ ਉਹ ਦੇ ਸਕਾਂਗੇ ਸਟੇਟਾਂ ਜਿਹੜੀਆਂ ਉਹ ਨਹੀਂ ਦੇ ਸਕਣ ਗਿਆ ਜਿਹੜਾ ਵੇਖੋ ਇਹ 60 40 ਵਾਲੀ ਰੇਸ਼ੋ ਜਿਹੜੀ ਹੈ ਇਹ ਬਹੁਤ ਵੱਡੀ ਖਤਰਨਾਕ ਇੱਕ ਦੇਸ਼ੋ ਹੈ ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ 1056 ਜਿੱਦਾ ਸੈਂਟਰ ਪਹਿਲਾਂ ਮਨੇਗਾ ਦੇ ਪੈਸੇ ਦਿੰਦਾ ਸੀਗਾ ਉਹ ਜਿਹੜੇ ਚਾਹੀਦੇ ਆ ਉਹ ਦੂਜਾ ਇਹਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਬੰਦਾ ਇਹ ਘਟਾ ਕੇ ਜਿਹੜਾ ਕਰ ਰਿਹਾ ਜਿੱਦਾ ਮੈਂ ਤੁਹਾਨੂੰ ਦੱਸਿਆ 60 40 ਕਰ ਰਿਹਾ ਇਸੇ ਤਰ੍ਹਾਂ ਇਹ ਜਦੋਂ ਆਪਾਂ ਬਜਾਈ ਤੇ ਵੜਾਈ ਜਦੋਂ ਖੇਤੀ ਦਾ ਸੀਜ਼ਨ ਹੁੰਦਾ ਉਹ ਸਮੇ ਉਹ ਕਹਿੰਦੇ ਜੀ ਬਿਲਕੁਲ ਮਤਲਬ ਜਿਹੜਾ ਉਹ ਨਹੀਂ ਮਤਲਬ ਜਿਹੜਾ ਉਹ ਦਿੱਤਾ ਜਾਊਗਾ ਉਹ ਮਨਰੇਗਾ ਦੀ ਮਜ਼ਦੂਰੀ ਜਿਹੜਾ ਕੰਮ ਹੈ ਉਹ ਨਹੀਂ ਦਿੱਤਾ ਜਾਊਗਾ ਉਸ ਸਮੇ ਦੋ ਮਹੀਨੇ ਦੇਸ਼ ਦਾ ਮਜ਼ਦੂਰ ਜਿਹੜਾ ਉਹ ਕਿੱਥੋਂ ਰੋਟੀ ਖਾਊਗਾ ਦੇਸ਼ ਦੇ ਮਜ਼ਦੂਰ ਦੇ ਮੂੰਹ 'ਚ ਰੋਟੀ ਖਾਣ ਕੋਣ ਆਲੀ ਇਹ ਪਾਲਿਸੀ ਜਿਹੜੀ ਆ ਇਹ ਕੇਂਦਰ ਸਰਕਾਰ ਲੈ ਕੇ ਆਈ ਆ ਬੀਜੇਪੀ ਲੈ ਕੇ ਆਈ ਆ ਬੀਜੇਪੀ ਗਰੀਬ ਲੋਕਾਂ ਦੇ ਮੂੰਹ ਚੋਂ ਰੋਟੀ ਖੋਣ ਜਾਂਦੀ ਆ ਰੋਟੀ ਜਿਹੜੀ ਬਚਾਦੇ 100 ਦਿਨ ਦੀ ਪਹਿਲਾਂ ਗਰੰਟੀ ਸੀਗੀ ਕਿ ਸਾਲ ਚ 100 ਦਿਨ ਜਿਹੜਾ ਉਹ ਸਾਨੂੰ ਕੰਮ ਮਿਲਿਆ ਕਰੂਗਾ ਉਹ 100 ਦਿਨ ਜਦੋਂ ਵੀ ਜਦੋਂ ਅਗਲੇ ਦੀ ਮੱਦੀ ਸੀਗੀ ਉਦੋਂ ਅਗਲਾ ਆਪਣਾ ਕੰਮ ਕਰ ਲੈਂਦਾ ਸੀਗਾ ਪਰ ਹੁਣ ਜਦੋਂ ਸਾਡੇ ਤੇ ਪਾਬੰਦੀ ਲਾ ਦਿੱਤੀ ਜਦੋਂ ਖੇਤੀਬਾੜੀ ਵਾਲੇ ਸੀਜ਼ਨ ਦੇ ਵਿੱਚ ਜਿਹੜੇ ਮਜਦੂਰਾਂ ਦੇ ਕੋਲ ਵਿਚਾਰਿਆ ਕੋ ਕਨਾਲ ਬਲਜ ਜਗਾ ਵੀ ਨਹੀਂ ਜਿੰਨਾਂ ਕੋ ਕਿਤੇ ਦੋ ਮਰਲੇ ਕਣਕ ਦੀ ਬੀਜੀ ਜਿੰਨਾਂ ਦੇ ਕਿਤੇ ਦੋ ਮਰਲੇ ਝੋਨਾ ਵੀ ਲਾਇਆ ਉਹਨਾਂ ਬਚਾ ਦਿੰਦੇ ਉਸੇ ਟਾਈਮ ਦੇ ਉੱਤੇ ਮਿਹਨਤ ਕਰਕੇ ਉਹ ਰੋਟੀ ਖਾਣੀ ਹੁੰਦੀ ਹੈ ਉਹ ਰੋਟੀ ਸਰ ਖੋਈ ਜਾਂਦੀ ਹੈ ਕਹਿੰਦੇ ਕਿ ਇਹਨਾਂ ਪੀੜਾਂ ਦੇ ਵਿੱਚ ਤੁਸੀਂ ਕੰਮ ਜਿਹੜਾ ਉਹ ਨਹੀਂ ਕਰ ਸਕਦੇ ਇਸ ਕਰਕੇ ਬਲਜ ਜਿਹੜਾ ਇੱਕ ਗਰੰਟੀ ਸੀ ਕਿ 100 ਦੇਣ ਵਾਲੀ ਉਹ ਵੀ ਜਿਹੜੀ ਘਟਾਤੀ ਕਿ ਪਤਾ ਨਹੀਂ ਉਹ ਸੌਦੇਤ ਕੰਮ ਮਿਲੂ ਕਿ ਨਹੀਂ ਮਿਲੂ ਕਿਉਂਕਿ ਬਾਈਸ਼ਟ ਦਾ ਇੱਕ ਵੱਡਾ ਜਿਹੜਾ ਇਹਦੇ ਵਿੱਚ ਉਹਨਾਂ ਨੇ ਕਰਤਾ ਉਹਦੇ ਕਰਕੇ ਇਹ ਜਿਹੜੀ ਸਕੀਮ ਹੈ ਇਹ ਸਭ ਬੱਲਾ ਇਹ ਕੋਈ ਇਹ ਗਰੀਬ ਵਿਰੋਧੀ ਆ ਉਹਦਾ ਇਹ ਬੱਲਾ ਜੜੀ ਜਿਹੜੇ ਬੱਲੇ ਗਰੀਬਾਂ ਦੇ ਹਿੱਤ ਆ ਇਹ ਸਰਕਾਰ ਇਹ ਭਾਜਪੀ ਗਰੀਬਾਂ ਨੂੰ ਜਿਹੜਾ ਮਾਰਨਾ ਚਾਹੁੰਦੀ ਹੈ ਇਸ ਦੇਸ਼ ਦੇ ਵਿੱਚ ਗਰੀਬ ਦੇ ਮੂੰਹ ਦੇ ਵਿੱਚੋਂ ਰੋਟੀ ਜਿਹੜੇ ਉਹ ਖੋੜਾ ਚਾਹੁੰਦੀ ਹੈ ਕਿਉਂਕਿ ਤੁਸੀਂ ਹੁਣੇ ਦੇਖਿਆ ਇਹ ਤਾਂ ਹੜਾ ਆਏ ਸੀਗੇ ਕਿਸਾਨ ਮਜਦੂਰ ਸਾਰੇ ਡੁੱੜ ਗਏ ਔਰ ਕੇਂਦਰ ਸਰਕਾਰ ਨੇ ਜਿਹੜੇ ਪੈਸੇ ਐਨਾਨਸ ਕੀਤੇ ਸੀਗੇ 1600 ਕਰੋੜ ਰੁਪਈਆ ਜਦੋਂ ਕਿ ਕਿੰਨਾ ਨੁਕਸਾਨ ਸਾਡੇ ਅਜਦਾ ਪੰਜਾਬ ਦੇ ਵਿੱਚ ਹੋਇਆ ਪਰ ਕੋਈ ਪੈਸਾ ਨਹੀਂ ਦਿੱਤਾ ਇੱਕ ਨਵੇਂ ਪੈਸਾ ਅਜੇ ਤੱਕ ਨਹੀਂ ਆਇਆ ਤੇ ਸਭ ਤੁਸੀਂ ਉਹਦੇ ਪੈਸੇ ਦੇ ਦੀ ਦੇ ਤੁਸੀਂ ਸਾਡੇ ਜਿਹੜੇ ਰੂਰ ਡਿਪਾਰਟਮੈਂਟ ਵਾਲੇ ਫੰਡਾਂ ਵਾਲੇ ਪੈਸੇ ਦੀ ਦੇ ਦੇ ਤੁਸੀਂ ਸਾਡੇ ਹੜਾ ਦੇ ਪੈਸੇ ਦੀ ਦੇ ਦੇ ਤੇ ਬਚਾਦਾ ਗਰੀਬ ਕਿੱਥੇ ਜਾਊਗਾ ਮੋਦੀ ਜੀ ਦੱਸੋ ਗਰੀਬ ਕਿੱਥੇ ਜਾਊਗਾ ਭਾਜਪਾ ਦੱਸ ਸਕਦੀ ਹੈ ਕਿ ਜਿਹੜੇ ਮਜ਼ਦੂਰ ਬਚਾਦੇ ਮੰਰੇਗਾ ਦੀਆਂ ਦਿਹਾੜੀਆਂ ਲਾ ਕੇ ਆਪਣਾ ਕੰਮ ਕਰਦੇ ਸੀਗੇ ਉਹ ਜਿਹੜੀਆਂ ਪੰਚਾਇਤਾਂ ਪਿੰਡਾਂ ਦੇ ਵਿੱਚ ਆਪਣਾ ਵਿਕਾਸ ਪਿੰਡਾਂ ਦੇ ਬਹੁਤ ਸਾਰੇ ਵਿਕਾਸ ਦੇ ਕੰਮ ਸੀਗੇ ਜਿਹੜੇ ਮੰਰੇਗਾ ਦੇ ਰਾਹੀਂ ਹੁੰਦੇ ਸੀਗੇ ਹੁਣ ਉਹ 60% ਦੀ ਦੇਸ਼ ਹੋ ਗਈ ਹੁਣ ਉਹ ਚਾਰੇ ਕਿੱਥੋਂ ਕਰਉਣਗੇ ਉਹ ਵੀ ਆਪਣੇ ਮਤਲਬ ਕੱਟ ਲੱਗ ਗਿਆ ਹੁਣ ਉਹ ਪੰਚਾਇਤਾਂ ਕੋਈ ਹੋਰ ਰਸਤਾ ਦੀਗਾ ਇੱਕ ਬਹੁਤ ਵਧੀਆ ਰਸਤਾ ਸੀਗਾ ਉਹ ਮੰਰੇਗਾ ਕੋਈ ਸੈਟ ਸਰਕਾਰ ਕੇ ਨੂੰ ਖੈਰ ਦੇ ਬਾਦੀ ਸਾਡੇ ਫੰਡ ਸੀਗੇ ਸਾਡੀ ਜੀਐਸਟੀ ਸਾਡੀ ਜੀਐਸਟੀ ਜਿਹੜੀ ਉਹਦੇ ਵਿੱਚੋਂ ਹੀ ਮੰਦੇਗਾ ਦੇ ਫੰਡ ਆਉਂਦੇ ਸੀਗੇ ਉਹ ਫੰਡ ਜਿਹੜੇ ਉਹਨਾਂ ਨੂੰ ਰੋਕਿਆ ਜਾ ਰਿਹਾ 60 40 ਜਿਹੜਾ ਕੀਤਾ ਜਾ ਰਿਹਾ ਸੋ ਇਹ ਜਿਹੜੀ ਵੀ ਵੀ ਜੀ ਰਾਮ ਜੀ ਰਾਮ ਜਿਹੜੀ ਮੱਲਾ ਜਿਹੜਾ ਇਹ ਮੱਲਾ ਨਵੀਂ ਐਕਟ ਜਿਹੜਾ ਲੈ ਕੇ ਆਏ ਲੋਕ ਸਭਾ ਦੇ ਵਿੱਚ ਇਹ ਬਹੁਤ ਹੀ ਗਰੀਬ ਵਿਰੋਧੀ ਲੋਕ ਵਿਰੋਧੀ ਕਿਸਾਨ ਵਿਰੋਧੀ ਇਹ ਮਤਲਬ ਬਨੁਖਤਾ ਦੇ ਵਿਰੋਧੀ ਇਹ ਐਕਟ ਹੈ ਐਕਟ ਜਿਹੜਾ ਵਾਪਸ ਲੈਣਾ ਚਾਹੀਦਾ ਉਹ ਸਾਡੀ ਸਰਕਾਰ ਜਿਹੜੀ ਹੈ ਕਿਉਂਕਿ ਅਸੀਂ ਮਤਲਬ ਇਹ ਸਮਝਿਆ ਕਿ ਜਿਹੜਾ ਰੋਜ਼ਗਾਰ ਹੈ ਰੋਜ਼ਗਾਰ ਸਾਡੇ ਜੀਵਨ ਦੇ ਨਾਲ ਜੁੜਿਆ ਸਾਡਾ ਸਾਡਾ ਜ਼ਿੰਦਗੀ ਚੱਲ ਹੀ ਤਾਂ ਸਕਦੀ ਹੈ ਜੇ ਸਾਡੇ ਕੋਲ ਰੋਜ਼ਗਾਰ ਹੈ ਸਾਡੇ ਕੋਲ ਕੋਈ ਨੌਕਰੀ ਹੈ ਕੋਈ ਕਾਰੋਬਾਰ ਹੈ ਜੇ ਸਾਡਾ ਰੋਜ਼ਗਾਰ ਖੋਇਆ ਜਾ ਰਿਹਾ ਤੇ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਕਿੱਦਾਂ ਬਲ ਜਿਹੜੀ ਚੱਲੂਗੀ ਸਾਡੀ ਜ਼ਿੰਦਗੀ ਤੇ ਕੀ ਜਿਹੜੇ ਅਥਿਆ ਮਤਲਬ ਉਹ ਰਹਿ ਜਾਣਗੇ ਕਿ ਇਹ ਜਿਹੜਾ ਮੈਂ ਸਬਦਾ ਕਿ ਮੰਨੇਰੇਗਾ ਦੀ ਪਾਲਸੀ ਨੂੰ ਕਮਜ਼ੋਰ ਕਰਨਾ ਜਿਹੜਾ ਉਹ ਗਰੀਬਾਂ ਦੀ ਜ਼ਿੰਦਗੀ ਜੀਉਣ ਦਾ ਅਧਿਕਾਰ ਜਿਹੜਾ ਉਹਨੂੰ ਖੋਹਦੇ ਬਰਾਬਰ ਹੈ ਔਰ ਜੇ ਤੁਸੀਂ ਬਲ ਮੈਂ ਵੀ ਤੁਸੀਂ ਵੀ ਮੀਡੀਆ ਦੇ ਵੀ ਜੇ ਆਪਾਂ ਕਿਤੇ ਸਨਮਾਨ ਦੇ ਨਾਲ ਜ਼ਿੰਦਗੀ ਜੀਣੀ ਚਾਹੁੰਦੇ ਆ ਚੰਗੇ ਢੰਗ ਨਾਲ ਜ਼ਿੰਦਗੀ ਜੀਣੀ ਚਾਹੁੰਦੇ ਆ ਤੇ ਸਾਡੇ ਕੋਲ ਰੋਜ਼ਗਾਰ ਹੋਣਾ ਬਹੁਤ ਜ਼ਰੂਰੀ ਹੈ ਜੇ ਡਾਸਤਗਾਰ ਮਨਰੇਗਾ ਦੇ ਥਰੂ ਆਮ ਲੋਕਾਂ ਨੂੰ ਗਰੀਬ ਲੋਕਾਂ ਨੂੰ ਮਿਲਦਾ ਸੀਗਾ ਬੀਜੇਪੀ ਨੇ ਉਹ ਰੋਜ਼ਗਾਰ ਖੋਹਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਮੈਂ ਇਹਦੀ ਨਿੰਦਾ ਕਰਦਾ ਹਾਂ ਔਰ ਮੈਂ ਆਮ ਆਦਮੀ ਪਾਰਟੀ ਵੱਲੋਂ ਇਹ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਇਹਦੇ ਉੱਤੇ ਵੱਡਾ ਸੰਘਰਸ਼ ਕਰੂਗੀ ਸਾਡੀ ਪਾਰਟੀ ਇਸ ਦੇਸ਼ ਦੇ ਤੇ ਪੰਜਾਬ ਦੇ ਮਜ਼ਦੂਰਾਂ ਦੇ ਨਾਲ ਖੜੀ ਹੈ ਸਾਡੀ ਪਾਰਟੀ ਗਰੀਬ ਲੋਕਾਂ ਦੇ ਨਾਲ ਖੜੀ ਹੈ ਸਾਡੀ ਪਾਰਟੀ ਗਰੀਬ ਕਿਸਾਨਾਂ ਦੇ ਨਾਲ ਖੜੀ ਆ ਸਾਨੂੰ ਜੋ ਵੀ ਕਰਨਾ ਪਊਗਾ ਅਸੀਂ ਆਪਣੇ ਮਜ਼ਦੂਰਾਂ ਲਈ ਜਦੋਜਾਤ ਕਰਾਂਗੇ ਔਰ ਬੰਦੇਕਾ ਦੇ ਵਿੱਚ ਜਿਹੜੀਆਂ ਤਬਦੀਲੀਆਂ ਕੀਤੀਆਂ ਜਾਂਦੀਆਂ ਉਹ ਨਹੀਂ ਹੋਣ ਦੇਵਾਂਗੇ ਕਿਉਂਕਿ ਜੇ ਤਬਦੀਲੀਆਂ ਲਾਗੂ ਹੋ ਗਈਆਂ ਤੇ ਸਾਡਾ ਗਰੀਬ ਮਜ਼ਦੂਰ ਵਿਚਾਰਾ ਉਹ ਭੁੱਖਾ ਮਰ ਜਾਊਗਾ ਰੋਟੀ ਕਿੱਥੋਂ ਖਾਊਗਾ ਇਹ ਸਾਨੂੰ ਜਿਹੜੀ ਚਿੰਤਾ ਸੋ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਉਹ ਇਸ ਵੀਬੀ ਜੀ ਰਾਮ ਜੀ ਸਕੀਮ ਜਿਹੜੀ ਆ ਨਵਾਂ ਐਕਟ ਜਿਹੜਾ ਇਹਨੂੰ ਵਾਪਸ ਲਵੇ ਔਰ ਜਿਹੜਾ ਪਹਿਲਾ ਮਨਰੇਗਾ ਦਾ ਐਕਟ ਜਿਹੜਾ ਚੱਲਦਾ ਜਿਹੜਾ 2005 ਬਣਿਆ ਸੀਗਾ ਉਹਨੂੰ ਹੂ ਬੂ ਜਿਹੜਾ ਲਾਗੂ ਕੀਤਾ ਜਾਵੇ ਔਰ 100% ਫੰਡ ਜਿਹੜਾ ਉਹ ਸੈਂਟਰ ਸਰਕਾਰ ਦੀ ਡਿਊਟੀ ਹੈ ਉਹ ਸਾਨੂੰ ਵੀ ਤੇ ਦੇਸ਼ ਦੇ ਬਾਕੀ ਹਿੱਸੇ ਦੇ ਵਿੱਚ ਵੀ ਮਨਰੇਗਾ ਦੇ 100% ਫੰਡ ਜਿਹੜੇ ਆ ਉਹਨਾਂ ਨੂੰ ਜਾਰੀ ਕਦੇ ਕਿਉਂਕਿ ਸਟੇਟਾਂ ਦੇ ਕੋਲ 40% ਹਿੱਸਾ ਪਾਉਣ ਲਈ ਕੋਈ ਇਦਾਂ ਦੇ ਆਮਦਨ ਦੇ ਸਰੋਤ ਨਹੀਂ ਗੇ ਕਿਉਂਕਿ ਸਾਡੇ ਜਿਹੜੇ ਟੈਕਸ ਹੈ ਉਹ ਸਿੱਧੇ ਜੀਐਸਟੀ ਦੇ ਰਾਹੀਂ ਸੈਂਟਰ ਗਵਰਨਮੈਂਟ ਕੋਲ ਚੱਲ ਜਾਂਦੇ ਆ ਸੋ ਇਹ ਜਿਹੜੀਆਂ ਨਵੀਆਂ ਸੋਧਾਂ ਕੀਤੀਆਂ ਜਾਦੀਆਂ ਇਹ ਗਰੀਬ ਲੋਦੀ ਨੇ ਇਹਨਾਂ ਸੋਧਾਂ ਨੂੰ ਜਿਹੜਾ ਉਹ ਵਾਪਸ ਲੈਣਾ ਚਾਹੀਦਾ ਨਹੀਂ ਵਾਪਸ ਲਓਗੇ ਤੇ ਅਸੀਂ ਇੱਥੇ ਵੱਡਾ ਸੰਘਰਸ਼ ਕਰਾਂਗੇ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਗਰੀਬਾਂ ਦੀ ਜ਼ਿੰਦਗੀ ਗਰੀਬਾਂ ਦਾ ਦਸਕਾਰ ਜਿਹੜਾ ਉਹ ਨਹੀਂ ਖੋਹਦਾਂਗੇ ਭਾਵੇਂ ਜੋ ਮਰਜ਼ੀ ਹੋ ਜਾ ਮੈਂ ਤੁਹਾਡੇ ਲਈ ਇਹ ਕਹਿਣਾ ਚਾਹੁੰਦਾ ਸੀਗਾ ਕਿ ਬੀਜੇਪੀ ਅੱਜਕੱਲ੍ਹ ਨਹੀਂ ਪਿਛਲੇ 14 ਸਾਲਾਂ ਤੋਂ ਇਸ ਦੇਸ਼ ਦੇ ਧਨਾੜ ਲੋਕਾਂ ਦੇ ਹੱਕ ਦੇ ਵਿੱਚ ਭੁਗਤਦੀ ਆ ਉਮੀਦਾਂ ਦੇ ਹੱਕ ਦੇ ਵਿੱਚ ਭੁਗਤਦੀ ਆ ਔਰ ਗਰੀਬਾਂ ਨੂੰ ਦਿਨੋਂ ਦਿਨ ਜਿਹੜੀ ਮਾਰੀ ਔਰ ਗਰੀਬਾਂ ਦਾ ਗਲਾ ਘੁੱਟਦੀ ਆ ਗਰੀਬਾਂ ਦੇ ਮੂੰਹ ਦੇ ਵਿੱਚੋਂ ਬੁਰਕੀ ਜਿਹੜੀ ਆ ਉਹ ਖੋਈ ਜਾਂਦੀ ਆ ਮੈਂ ਇਸ ਗੱਲ ਦੀ ਕੋਰ ਦਿੰਦਾ ਕਰਦਾ ਔਰ ਆਪਣੀ ਪਾਰਟੀ ਵੱਲੋਂ ਪੰਜਾਬ ਦੇ ਮਜ਼ਦੂਰਾਂ ਨੂੰ ਪੰਜਾਬ ਦੀ ਗਰੀਬ ਜਨਤਾ ਨੂੰ ਇਹ ਵਿਸ਼ਵਾਸ ਹੋਣਾ ਚਾਹੁੰਦਾ ਕਿ ਤੁਹਾਡੇ ਹਿੱਤਾਂ ਲਈ ਆ ਮਾਦੀ ਪਾਰਟੀ ਦੇਸ਼ਵਿਚ ਵੀ ਪੰਜਾਬ ਵਿੱਚ ਲੜਾਈ ਲੜੂਗੀ ਅੱਛਾ ਭਾਜਪੀ ਨੇ ਕਿਹਾ ਕਿ ਐਸੀ ਥੱਲੇਡੇ ਲੈਵਲ ਤੇ ਜਿਹੜਾ ਭ੍ਰਸ਼ਟਾਚਾਰ ਆ ਜਾਂ ਜਿਹਦੀ ਕਰਪਸ਼ਨ ਮਨਰੇਗਾ ਦੇ ਨਾਮ ਤੇ ਹੋ ਰਹੀ ਉਹਨੂੰ ਖਤਮ ਕਰ ਰਿਆ ਸਰ ਕਿੱਦਾਂ ਖਤਮ ਕਰ ਦੇ ਇੱਕ ਖਤਮ ਕਰਦਾ ਟੰਗ ਹੈ ਕਿ ਤੂੰ 100% ਪੈਸਾ ਦੇਂਦੇ ਹੁਣ ਕਹਿੰਦੇ 40% ਸਟੇਟਾਂ ਦੇ ਸਟੇਟਾਂ ਕਿੱਥੋਂ ਦੇਣਗੇ ਤੁਸੀਂ ਇਹ ਦੱਸੋ ਫੰਡ ਦਾ ਸਾਰਾ ਜੀਐਸਟੀ ਦਾ ਹੀ ਉੱਥੇ ਚੱਲ ਜਾਂਦਾ ਸਟੇਟਾਂ ਕੋ 40% ਕਿੱਥੋਂ ਫੰਡ ਆਊਗਾ ਸੋ ਦੇ ਕਿਤੇ ਕੋਈ ਕਰਪਸ਼ਨ ਵਾਲਾ ਕੇਸ ਹੈ ਕੋਈ ਵੀ ਆ ਕਿਤੇ ਮੰਦੋ ਕੇ ਸਿਹਤ ਕੇ ਜ਼ਿਲ੍ਹੇ ਚ ਕੇ ਪਿੰਡ ਚ ਕੇ ਇਕਾਈ ਚ ਆਉਂਦਾ ਠੀਕ ਹੈ ਉਹਦੇ ਖਿਲਾਫ ਕਾਰਵਾਈ ਕਰਦੋ ਜੇਕਰ ਹੈਗਾ ਉਹ ਕਰਲੀ ਚਾਹੀਦੀ ਹੈ ਪਰ ਇਹਦਾ ਮਤਲਬ ਇਹ ਥੋੜਾ ਕਿ ਤੁਸੀਂ ਸਭ ਲੋਕਾਂ ਦਾ ਹੱਕੀ ਖੋ ਕੇ ਲੈ ਜਾ ਇੱਕਦਾ ਹੋਊਗਾ ਕਿੱਥੋਂ ਪੈਸਾ ਆਊਗਾ ਸਟੇਟਾ ਕਿੱਥੋਂ ਪੈਸਾ ਦੇਣ ਗਿਆ ਕਹਿੰਦਾ ਸਰਕਾਰ ਸਪਸ਼ਟ ਕਰੇ ਕਿ ਜੀਐਸਟੀ ਦੇ ਤੁਸੀਂ ਲੈ ਜਾਂਦੇ ਯਾਰ ਸੂਬਿਆਂ ਕੋ ਕਿੱਥੋਂ ਪੈਸਾ ਆਊਗਾ ਇੰਨਾ ਪੈਸਾ ਦੇਣ ਵਾਸਤੇ ਸੂਬੇ ਕੋ ਦਿੱਤੂ ਹੀ ਸਾਡੇ ਪੈਸੇ ਜਾਂ ਸਾਡਾ 1600 ਕਰੋੜ ਰੁਪਏ ਹੜਦਾ ਹੜਾਂ ਦਾ ਆਜੇ ਤੱਕ ਇੱਕ ਦਿਵਾਨੀ ਜੀ ਆਈ ਸਾਡਾ 10000 ਦੇ ਕਰੀਬ ਜਿਹੜਾ ਰੂਰਲ ਡਿਵੈਲਪਮੈਂਟ ਦਾ ਫੰਡ ਸੀਗਾ ਉਹਦਾ ਇੱਕ ਪੈਸਾ ਗਿਆ ਤੇ ਕੱਲ ਤੱਕ ਸਰ ਇਹ ਮੰਦੇਗਾ ਦੇ ਪੈਸੇ ਕਿੱਥੋਂ ਆਉਣਗੇ ਕੰਮ ਕਿੱਥੋਂ ਹੋਣਗੇ ਉੱਤੇ ਪਿੰਡਾਂ ਦੇ ਵਿੱਚ ਸਾਡੇ ਇਲਾਕਿਆਂ ਦੇ ਸਾਡੇ ਬਲਾਕਾਂ ਦੇ ਵਿੱਚ ਕੰਮ ਹੁੰਦੇ ਵਿਕਾਸ ਦੇ ਮੰਦੇਗਾ ਦੀਆਂ ਸਕੀਮਾਂ ਦੇ ਤਹਿਤ ਮੁੜ ਕੇ ਉਹ ਕੰਮ ਕਿੱਥੋਂ ਹੋਣਗੇ ਜੀ ਇਹਦਾ ਕੋਈ ਜਵਾਬ ਹੈ ਉਹਨਾਂ ਕੋਲ ਕੋਈ ਜਵਾਬ ਨਹੀਂ ਜੜ ਬੁੱਝ ਕੇ ਖਲਾਫ ਕਰ ਦੇ ਮਨਸ਼ਾ ਕੀ ਲੱਗਦੀ ਹੈ ਨਹੀਂ ਨਹੀਂ ਮਨਸ਼ਾ ਗਰੀਬ ਲੋਦੀ ਭਾਜੀਪੀ ਅਮੀਰਾਂ ਦੇ ਹੱਕ ਦੇ ਵਿੱਚ ਖੜੀ ਹੈ ਔਰ ਬੀਜੇਪੀ ਗਰੀਬ ਬੰਦੇ ਦਾ ਦੇਸ਼ ਦੇ ਵਿੱਚ ਗੱਲ ਕੁੱਟਣਾ ਚਾਹੁੰਦੀ ਆ ਔਰ ਕੁੱਟ ਰਹੀ ਆ ਔਰ ਇਹਦੇ ਨਾਲ ਬਹੁਤ ਵੱਡਾ ਗਰੀਬ ਚਾਦੇ ਜਿਨ੍ਹਾਂ ਨੂੰ 100 ਦਿਨ ਦਾ ਦਸਗਾ ਸੀ ਜਾਂ ਸਾਰਾ 365 ਦਿਨਾਂ ਦੇ ਵਿੱਚੋਂ 100 ਦਿਨ ਦਾ ਦਸਗਾ ਸੀ ਜੇ ਤੁਸੀਂ ਉਹ ਵੀ ਖੋ ਲੀਂਦੇ ਹੋ ਤੇ ਕੀ ਕੀ ਲੱਗ ਬੰਦੇ ਨੂੰ ਤੁਹਾਡੇ ਤਰਕ ਬੀਜੇਪੀ ਕਿਉਂ ਨਹੀਂ ਸਮਝਦੀ ਇਸੀ ਨਹੀਂ ਬੀਜੇਪੀ ਜਾਣ ਬੁੱਝ ਕੇ ਨਹੀਂ ਸਮਝਦੀ ਬੀਜੇਪੀ ਦੀ ਜਿਹੜੀ ਪਾਲਿਸੀ ਹੈ ਉਹ ਮੀਰਾਂ ਦੇ ਹੱਕ ਦੇ ਵਿੱਚ ਮਜ਼ਦੂਰਾਂ ਦੇ ਹੱਕ ਵਿੱਚ ਨਹੀਂ ਗਈ ਕਿਸਾਨਾਂ ਦੇ ਹੱਕ ਵਿੱਚ ਨਹੀਂ ਗਈ ਇਹ ਤੇ ਸਮਝੋ ਜਿਹੜਾ ਆ ਵੀ ਬੀ ਜੀ ਰਾਮ ਜੀ ਹੈ ਸੇਮ ਜਿੱਦਾਂ ਕਿਸਾਨੀਆ ਦੇ ਖਾਹੇ ਕਾਨੂੰਨ ਦੀ ਉਹਨਾਂ ਵਰਗਾ ਇੱਕ ਕਾਹ ਕਾਨੂੰਨ ਹੈ ਸੇਮ ਉਹੀ ਕਾਹ ਕਾਨੂੰਨ ਹੈ ਗਰੀਬਾਂ ਦੇ ਖਿਲਾਫ ਜਿੱਦਾਂ ਕਿਸਾਨਾਂ ਦੇ ਖਿਲਾਫ ਜਿਹੜਾ ਕਾਹ ਕਾਨੂੰਨ ਲੈ ਕੇ ਆਏ ਉਹਦਾ ਇਹ ਹੈ ਦਲਾ ਕੁੱਟਣਾ ਬਸ ਕਿਸਾਨਾਂ ਦਾ ਕੁੱਟ ਦੋ ਮੌਜੂਦਾ ਦਾ ਕੁੱਟ ਦੋ ਇਦਾਂ ਤੇ ਤੁਸੀਂ ਲੈ ਕੇ ਕਿਉਂਦੇ ਆਉਂਦੇ ਜਾਨ ਤੁਹਾਡਾਂ ਦੇ ਖਿਲਾਫ ਕਿਉਂਦੇ ਲੈ ਕੇ ਆਉਂਦੇ ਸਾਦਾ ਪੈਸਾ ਲੁੱਟ ਕੇ ਕੋਈ ਇੰਗਲੈਂਡ ਜਾ ਦੇ ਕੋ ਕਿਤੇ ਜਾ ਦੇ ਕੋ ਕਿਤੇ ਜਾ ਦੇ ਸਾਡੀ ਮਾਇਆ ਲਟਾਤੀ ਤੁਸੀਂ ਉਹਨਾਂ ਨੂੰ ਤੇ ਗਰੀਬਾਂ ਦੇ ਤੁਸੀਂ ਕਰੇ ਕੁੱਟੇ ਅਤੇ ਨਵਜੋਤ ਕੋਲ ਨਵਜੋਤ ਕੋਲ ਸਦੂਤ ਨਿਤਿਨ ਗੜਕਰੀ ਨੂੰ ਮਿਲ ਕੇ ਆਈ ਹੈ ਪੰਜਾਬ ਅੰਮ੍ਰਿਤਸਰ ਡਿਵੈਲਪਮੈਂਟ ਨੂੰ ਲੈ ਕੇ ਆਇਆ ਉਹਨੇ ਧੰਨਵਾਦ ਕੀਤਾ ਧੰਨਵਾਦ ਕਾਹਦੇ ਲਈ ਨਵਜੋਤ ਕੋਲ ਸਿੱਧੂ ਨੇ ਨਿਤਿਨ ਗੜਕਰੀ ਨੂੰ ਧੰਨਵਾਦ ਕੀਤਾ ਕਹਿੰਦੇ ਸਭ ਤੋਂ ਵਧੀਆ ਮੰਤਰੀ ਦੇਸ਼ ਚ ਨਿਤਿਨ ਗੜਕਰੀ ਨੇ ਨਹੀਂ ਅੰਮ੍ਰਿਤਸਰ ਡਿਵੈਲਪਮੈਂਟ ਨੂੰ ਲੈ ਕੇ ਉਹਨੂੰ ਮਿਲ ਕੇ ਆਈ ਉਹਨਾਂ ਨੇ ਕਿਹਾ ਕਿ ਜਿਹੜਾ 에어ਪੋਰਟ ਤੇ ਜਿੱਥੇ ਸਰਕਾਰ ਨੇ ਕਿਹਾ ਹੈ ਕਿ ਬਲਕਿ ਕੋਈ ਜਾਮ ਨਹੀਂ ਲੱਗੇਗਾ ਰੋਜ਼ ਜਾਮ ਲੱਗਦੇ ਨੇ ਵੀਆਈਪੀ ਕਲਚਰ ਜ਼ਿਆਦਾ ਹੈਵੀ ਹੋਇਆ ਤੇ ਨਹੀਂ ਨਹੀਂ ਦੇਖੋ ਨਵਜੋਤ ਕੋਲ ਸਿੱਧੂ ਕਿੱਦਾਂ ਨੂੰ ਮਿਲ ਕੇ ਹੁੰਦੇ ਉਹ ਗੜਕੜੀ ਸਾਹਿਬ ਨੂੰ ਮਿਲ ਕੇ ਕਿਸੇ ਨੂੰ ਮਿਲ ਇਹ ਤੇ ਹੋਈ ਦੱਸ ਸਕਦੇ ਆ ਕਿ ਉਹਦੀ ਪੋਲੀਟੀਕਲ ਮਨਸਾ ਕੀ ਆ ਪਰ ਜੋ ਹਾਲਾਤ ਚੱਲਦੇ ਆ ਜੋ ਪੋਲੀਟੀਕਲ ਪੰਜਾਬ ਦੇ ਵਿੱਚ ਹੋ ਰਿਹਾ ਉਹਦੇ ਤੋਂ ਲਾਜ਼ਮੀ ਲੋਕ ਸ਼ੱਕ ਕਰਨਗੇ ਕਿ ਬੀਜੇਪੀ ਦੇ ਨੇੜੇ ਜਾ ਰਹੇ ਆ ਸਭ ਦੇ ਕਿਹਦੀ ਗੱਲ ਹਾਲਾਂ ਉਹ ਕਹਿੰਦੇ ਕਿ ਮਤਲਬ ਮੈਂ ਵੀ ਮਤਲਬ ਦੇਖਿਆ ਸੀਗਾ ਕੋਈ ਕਹਿੰਦੇ ਕਿ ਮੈਂ ਧਨਵਾਦ ਕਰਨ ਗਈ ਪਰ ਧਨਵਾਦ ਕਾਹਦਾ ਕਰਨ ਗਈ ਐਮਬਸਾ ਲਈ ਕੀ ਵਿਸ਼ੇਸ਼ ਦਿੱਤਾ ਗੜਕੜੀ ਨੇ ਸਤ ਅੰਮੋਸਰ ਲਈ ਕਿਹੜੀ ਚੀਜ਼ ਵਿਸ਼ੇਸ਼ ਗੱਤਕਰੀ ਨੇ ਦਿੱਤੀ ਆ ਜਿਹਦੇ ਲਈ ਸਾਡੀ ਭੈਣ ਉਹਦਾ ਧੰਨਵਾਦ ਕਰਨਗੇ ਕੋਈ ਦਿੱਤੀ ਆ ਤੇ ਦੱਸੋ ਉਹ ਕਹਿੰਦੇ ਨਹੀਂ ਜੀ ਅਸੀਂ ਉਹਨਾਂ ਨੇ ਸਾਡੇ ਦਰਦ ਨੂੰ ਸਮਝਿਆ ਉਸ ਕਰਕੇ ਮੈਂ ਉਹਨਾਂ ਕਿਹੜੇ ਦਰਦ ਨੂੰ ਦਰਦ ਦੱਸਣਾ ਕਿਹੜਾ ਦਰਦ ਕੱਲੇ ਸ਼ਿਵਾਲਿਕ ਦੀ ਪਹਾੜੀਆਂ ਨਾਲ ਸੀ ਇਸ ਤੋਂ ਇਲਾਵਾ ਫਲਾਈਓਵਰ ਦੀ ਉਹਨਾਂ ਨੇ ਮੇਰੀ ਮੰਗ ਮੰਨ ਲਈ ਜੀ ਬਣਾ ਦੇਵਾਂਗੇ ਜਿਆਦਾ ਬੜਿਆ ਧੰਨਵਾਦ ਪਹਿਲਾਂ ਕਰਦੇ ਲਗੇ ਬਰਾਿਆਂ ਦੀ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਕੋਈ ਐਸੀ ਮੇੜ ਦੀ ਕੋ ਲੈਣਾ ਦੀ ਦੇਣਾ ਦੀ ਸਭ ਦੇਖਦੀ ਗੱਲ ਤੁਸੀਂ ਪਹਿਲਾਂ ਇਧਰ ਬਾਤ ਕਰੀ ਜਾਂਦੇ ਹੋ ਪਹਿਲਾਂ ਯਾਰ ਗੱਟਪ੍ਰੀਤ ਸਾਹਿਬ ਕੋ ਦੇਣ ਤੇ ਹੀ ਹਮਮਮ ਪਹਿਲਾਂ ਦੇ ਲੋ ਫਿਰ ਤੇ ਜਦੋਂ ਉਹਤ ਬਾਤ ਕਰਨਾ ਬੜਦਾ ਦੇ ਕੋਈ ਮੰਤਰੀ ਸਾਡੇ ਫੇਵਰਟ ਕਰਦਾ ਤੇ ਕੋਈ ਗੱਲ ਨਹੀਂ ਪਰ ਮੇਰਾ ਖਿਆਲ ਹੈ ਵੀ ਤੁਹਾਨੂੰ ਬਾਤ ਦੇਕਾਰ ਦੇ ਕੋ ਹੋਰ ਨੇ ਨਹੀਂ ਕੀ ਗਏ ਖੁੱਲ ਕੇ ਦੱਸ ਨਹੀਂ ਖੁੱਲ ਕੇ ਤੁਹਾਨੂੰ ਵੀ ਮਨਸ਼ਾ ਲੱਗਦੀ ਸ਼ਮਨ ਪੋਲਿਟੀਕਲੀ ਵੇਖੋ ਮੈਂ ਤਾਂ ਬਲੋ ਜੋ ਉਹਨਾਂ ਦਾ ਚੱਲ ਰਿਹਾ ਕਾਂਗਰਸ ਦਾ ਕਲਚਰ ਜੇ ਇਸ ਸਮੇਂ ਪੋਲਿਟੀਕਲ ਇਹੋ ਜਿਹੇ ਹਾਲਾਤਾਂ ਦੇ ਵਿੱਚ ਕੋਈ ਬੰਦਾ ਕਿਸੇ ਦੂਜੀ ਪਾਰਟੀ ਦੇ ਲੀਡਰ ਨੂੰ ਮਿਲਦਾ ਤੇ ਲਾਜ਼ਮੀ ਉਹਦਾ ਮਤਲਬ ਜਿਹੜਾ ਲੋਕ ਹਸ ਜਿਹੜੇ ਹੋ ਲੈਣਗੇ ਸਮਝਦੇ ਕਿ ਦੀ ਗੱਲ ਪਰ ਜਦੋਂ ਗੱਡਕੀ ਸਾਹਿਬ ਕੋਲ ਦੇ ਦੇਣ ਕਿ ਅੰਬਸਾ ਦੋ ਉਹ ਸ਼ੇਸ਼ ਪੈਕੇਜ ਤੇ ਉਹ ਮਤਲਬ ਸਾਡੀ ਭੈਣ ਜਿੰਦੀ ਉਹਦਾ ਮੱਜ਼ੀ ਧੰਵਾਦ ਕਰਦੇ ਸਾਨੂੰ ਕੀ ਧੰਵਾਦ ਪਰ ਤੁਹਾਨੂੰ ਲੱਗਦਾ ਕਿ ਕੋਈ ਪਲਟੀ ਵਾਜਰੀ ਕੁਝ ਹੋ ਰਿਹਾ ਕੋਈ ਇਦਾਂ ਨਹੀਂ ਨਹੀਂ ਤੁਹਾਨੂੰ ਵੀ ਲੱਗਦਾ ਕਿ ਦਾਲ ਦੇ ਵਿੱਚ ਕੁਝ ਰਹਿ ਰਿਹਾ ਹਾਂ ਕੱਲਾ ਮੈਨੂੰ ਨਹੀਂ ਲੱਗਦਾ ਪਰ ਤੁਸੀਂ ਉਦਾਂ ਹੀ ਮੇਰੇ ਕੋਲ ਪੁੱਛਣਾ ਚਾਹੁੰਦੇ ਹੋ ਤੁਹਾਨੂੰ ਪਤਾ ਤੁਹਾਡੇ ਹੁੰਦੇ ਅੰਬਸਾ ਦੀ ਦਾਦ ਹੋਏ ਦੇ ਦਿੱਤੀ ਪੰਜਾਬ ਦੀ ਦਾਲ ਦਾ ਮੀਡੀਆ ਦੇ ਸਾਹਮਣੇ ਦੇ ਦਿੱਤੀ ਕਿੱਥੇ ਰਹਿਦੀ ਹੈ ਇਸ ਕਰਕੇ ਤੁਹਾਨੂੰ ਪਤਾ ਕਿ ਦਾਦੇ ਜਲੀਆ ਕੁਛ ਦਾ ਕੁਛ ਕੋ ਚੱਲ ਰਿਹਾ ਸਮਝਦੇ ਹੋ ਕਿ ਧਰਤੀ ਹਿੱਲਦੀ ਆ ਮਾਲਕੋ ਕਾਂਗਰਸ ਹਿੱਲਦੀ ਆ ਸਮਝਦੇ ਇਕ ਦੀ ਗੱਲ ਇਸ ਕਰਕੇ ਉਹ ਕਿਧਰੋਂ ਮਿਲਦੇ ਆ ਕਿ ਤੁਹਾਨੂੰ ਨਹੀਂ ਮਿਲਦੇ ਉਹਨਾਂ ਦਾ ਫੈਸਲਾ ਸਾਡਾ ਤੁਹਾਨੂੰ ਤਾਂ ਨਹੀਂ ਕੋਈ ਅਗਰ ਕਾਂਗਰਸ ਤੋਂ ਬੀਜੇਪੀ ਚ ਚਲੇ ਜਾਂਦੇ ਤੁਹਾਨੂੰ ਤਾਂ ਨਹੀਂ ਨੁਕਸਾਨ ਜਾਂ ਤੁਹਾਡੇ ਵਾਸਤੇ ਥ੍ਰੈਟ ਤੇ ਨਹੀਂ ਲੋਜੋਤ ਕੋਈ ਸਾਡੇ ਵਾਸਤੇ ਦੇਖੋ ਮੈਂ ਕਈ ਵਾਰ ਨਾ ਕਲੀਅਰ ਕੀਤਾ ਕਈ ਵਾਰਾ ਮੀਡੀਆ ਤੁਸੀਂ ਪੁੱਛਣ ਲੱਗਦੇ ਕੱਲੀ ਬੀਜੇਪੀ ਨਾਲ ਇਕੱਠੇ ਹੋ ਜਾਣ ਕੋਈ ਕਾਗਜ਼ ਚੋਂ ਇਧਰ ਨਾ ਚੱਲ ਜੇ ਉਧਰ ਨਾ ਚੱਲ ਜੇ ਸਾਡੇ ਵਾਸਤੇ ਕੋਈ ਖਤਰਾ ਨਹੀਂ ਸਾਨੂੰ ਪਤਾ ਹੈ ਪੰਜਾਬ ਦੇ ਲੋਕ ਇਹਨਾਂ ਨੂੰ ਰੱਦ ਕਰ ਚੁੱਕੇ ਹੁਣੇ ਹੀ ਰੱਦ ਕੀਤਾ ਜੇ ਬਲਾਸੰਤ ਜਿਹੜਾ ਪਿਛਲੇ ਵਿੱਚ ਤੇ ਆਮ ਆਦਮੀ ਪਾਰਟੀ ਸਤਾਈ ਦੇ ਵਿੱਚ ਦੁਬਾਰਾ ਸਰਕਾਰ ਬਣਾਉਣ ਜਾ ਰਹੀ ਹੈ ਸਾਡੇ ਵਾਸਤੇ ਲੋਕ ਕੋਈ ਖਤਰਾ ਨਹੀਂ ਇੱਕ ਦੂਜੇ ਲਈ ਖਤਰਾ ਨਹੀਂ ਸਾਡੇ ਵਾਸਤੇ ਕੋਈ ਖਤਰਾ ਨਹੀਂ ਇਹ ਤਾਂ ਇੱਕ ਦੂਜੇ ਵਾਸਤੇ ਖਤਰਾ ਨਹੀਂ ਕਿੱਥੇ ਜਾਂਦੇ ਆ ਕਿੱਥੇ ਨਹੀਂ ਜਾਂਦੇ ਸਾਡੇ ਲਈ ਇਹ ਨਹੀਂ ਸਾਡੇ ਲਈ ਹੈ ਕਿ ਪੰਜਾਬ ਪੰਜਾਬ ਨੂੰ ਕਿਦਾਂ ਬਚਾਉਣਾ ਉਹ ਕਹਿੰਦੇ ਸਿੱਧੂ ਸਾਹਿਬ ਹੀ ਬਚਾ ਸਕਦੇ ਉਹ ਕਲੇਮ ਕਰਦੇ ਆ ਚਲੋ ਅਜੇ ਤੂੰ ਆਇਆ ਹੀ ਨਹੀਂ ਅਜੇ ਤੂੰ ਲੱਗੇ ਉੱਥੇ ਬੰਬੇ ਅਜੇ ਤੂੰ ਉੱਥੇ ਆਪਣਾ ਕੰਮ ਕਰਦਾ ਇਹ ਪੰਜਾਬ ਚ ਭਗਵੰਤ ਮਾਨ ਜੀ ਕਰਦੇ ਭਗਵੰਤ ਮਾਨ ਜੀ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਨੂੰ ਬਚਾਉਣ ਵਾਸਤੇ ਕੰਮ ਕਰਦੇ ਅਸੀਂ ਤਾਂ ਉਹਦੇ ਤਾਂ ਲੱਗੇ ਸਾਡੀ ਇਹ ਏਜੰਡਾ ਦੀ ਹੈ ਇਹ ਕੋਈ ਪੰਜਾਬ ਦਾ ਏਜੰਡਾ ਨਹੀਂ ਹੈ ਕਿ ਕਾਂਗਰਸੀ ਕੌਣ ਕਿਨੂੰ ਮਿਲਦਾ ਬੀਜੇਪੀ ਦਾ ਲੀਡਰ ਕੌਣ ਕਿਨੂੰ ਮਿਲਦਾ ਪੰਜਾਬ ਦੇ ਮੁੱਦੇ ਹੋਰ ਨੇ ਪੰਜਾਬ ਦੇ ਵਿਕਾਸ ਦੇ ਮੁੱਦਿਆਂ ਦੇ ਉੱਤੇ ਕੰਮ ਕਰਿਆ ਸਰਦਾਰ ਭਗਵੰਤ ਸਿੰਘ ਮਾਨ ਇਹ ਪੰਜਾਬ ਦੇ ਮੁੱਦੇ ਦੀ ਕੌਣ ਕਿਨੂੰ ਮਿਲਦਾ ਕੌਣ ਕਿਹਦੇ ਨਾਲ ਚਾਹ ਪੀਂਦਾ ਕੌਣ ਕਿਹਦੇ ਨਾਲ ਜਾਂਦਾ ਕੌਣ ਕਿਹੜੀ ਛੜਕੇ ਪਾਇਆ ਗਿਆ ਕੌਣ ਕਿਹੜੇ ਵਾਹ ਪਾਇਆ ਗਿਆ ਇਹ ਕੋਈ ਮੁੱਦਾ ਨਹੀਂ ਹੈ ਪੰਜਾਬ ਦਾ ਹਰਵਲ ਸਾਹਿਬ ਇੱਕ ਪੰਨੇ ਤੇ ਬੀਜੇਪੀ ਦੇ ਮੰਤਰੀਆਂ ਨੂੰ ਮਿਲਿਆ ਜਾ ਰਿਹਾ ਤੇ ਦੂਸਰੇ ਪੰਨੇ ਇਹ ਵੀ ਕਿਹਾ ਜਾ ਰਿਹਾ ਕਿ 2027 ਦੇ ਵਿੱਚ ਸੀਐਮ ਚੇਹਰਾ ਜਿਹੜਾ ਨਵਜੋਤ ਸਿੰਘ ਸਿੱਧੂ ਹੋਣਗੇ ਚਲੋ ਕਹਿਨ ਨੂੰ ਕੀ ਆ ਚੰਗਾ ਚੰਗਾ ਸੁਪਨੇ ਲੈ ਰਹੇ ਹੋ ਹਸੀਨ ਸੁਪਨੇ ਨਾ ਜ਼ਿੰਦਗੀ ਜਿਉਣੀ ਬਹੁਤ ਵਧੀਆ ਪਸ ਹੈ ਲ ਆਪਣੇ ਆਪਣੇ ਲੋਕਾਂ ਨੇ ਕਰਨਾ ਕਿ ਉਹਨਾਂ ਦਾ ਸੀਐਮ ਕੌਣ ਹੋਊਗਾ ਪੰਜਾਬ ਦੇ ਲੋਕ ਡਿਸਾਈਡ ਕਰਨਗੇ ਸਰ ਕਿ 5 ਸਾਲ ਸਦਾ ਭਗਵਾਨ ਸੇ ਮਾਨ ਦੀ ਸਰਕਾਰ ਨੇ ਕਿਹੜੇ ਕੰਮ ਕੀਤੇ ਆ ਉਹ ਵਿਕਾਸ ਦੇ ਕੰਮ ਲੈ ਕੇ ਲੋਕਾਂ ਕੋ ਜਾਵਾਂਗੇ ਪੰਜਾਬ ਦੀ ਜਨਤਾ ਕੋ ਜਾਵਾਂਗੇ ਪੰਜਾਬ ਦੀ ਜਨਤਾ ਤੈਅ ਕਰੂਗੀ ਕਿ ਸੀਐਮ ਕਿੰਨੇ ਹੋਣਾ ਸਾਡੇ ਜਾਂ ਤੁਹਾਡੇ ਜਾਂ ਕਿਸੇ ਦੇ ਸੁਪਨਿਆਂ ਦੇ ਨਾਲ ਸੀਐਮ ਨਹੀਂ ਬਣਦੇ ਲੋਕ ਸੀਐਮ ਬਣਾਉਂਦੇ ਤਰਲਵਾਲ ਸਾਹਿਬ ਆਮ ਆਦਮੀ ਪਾਰਟੀ ਪਿਛਤਾਚਾਰ ਦੀ ਗੱਲ ਕਰਦੀ ਹੈ ਕੱਲ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਕਿ ਆਹ ਪਿਛਤਾਚਾਰ ਦੇ ਕਰਦੇ ਹੱਥ ਨੂੰ ਕਾਰਨ ਕੀ ਹੈ ਔਰ ਕੀ ਲੱਗਦਾ ਤੁਹਾਨੂੰ ਤੁਸੀਂ ਆਪੇ ਕਹਦੇ ਹੋ ਕਿ ਪਿਛਤਾਚਾਰ ਕਰਕੇ ਕੀਤਾ ਹਾਂਜੀ ਇਸੇ ਕਰਕੇ ਕੀਤਾ ਖਤਮ ਕਿਉਂ ਨਹੀਂ ਹੋ ਰਿਹਾ ਪਿਛਤਾਚਾਰ ਹੋਏਗਾ ਅੱਗੇ ਕਦੀ ਐਸਐਸਪੀ ਸਸਪੈਂਡ ਹੋਏ ਦੱਸ ਕਦੀ ਹੋਏ ਕਦੀ ਅੱਗੇ ਨਹੀਂ ਆਪ ਕਦੇ ਨਹੀਂ ਹੋਇਆ ਸੀ ਐਸਐਸਪੀ ਹੋਏ ਕਦੀ ਹੋਏ ਪਹਿਲਾਂ ਪਹਿਲਾਂ ਜਿਹੜੇ ਹੜ ਵਾਲੇ ਐਕਸ਼ਨ ਕਰਦੇ ਆ ਕਦੀ ਭਗਵੰਤ ਮਾਨ ਏ ਦਾ ਸੋਧ ਪਰ ਲਾਪਰਵਾਹੀ ਕੀ ਹੈਗੀ ਹੈ ਲੋਕ ਗੁਲਾਸਾ ਮੈਂ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ 75 ਸਾਲ ਹੋ ਗਏ ਦੇਸ਼ ਦਾ ਜਾਦ ਹੋਏ 75 ਸਾਲਾਂ ਦੇ ਵਿੱਚ ਕਾਂਗਰਸੀ ਕਾਲੀਆਂ ਨੇ ਇਹਦੀਆਂ ਜੜਾਂ 'ਚ ਤੇਲ ਦਿੱਤਾ ਇਹਦੇ 'ਚ ਬਹੁਤ ਸਾਰੇ ਚੰਗੇ ਅਧਿਕਾਰੀ ਵੀ ਨੇ ਬਹੁਤ ਸਾਰੇ ਕਰਪਤ ਅਧਿਕਾਰੀ ਵੀ ਨੇ ਸਮਝ ਦੇਖ ਦੀ ਗੱਲ ਚੰਗੇ ਅਧਿਕਾਰੀ ਉਹ ਨੇ ਜਿਹੜੇ ਲੋਕਾਂ ਦੀ ਕੰਮ ਕਰਦੇ ਆ ਰੋਜ਼ ਇਮਾਨਦਾਰੀ ਨਾਲ ਕੰਮ ਕਰਦੇ ਆ ਵਧੀਆ ਉਹਨਾਂ ਦਾ ਮਾਨ ਸਨਮਾਨ ਵੀ ਹੋ ਰਿਹਾ ਪਰ ਜੇ ਕਿਤੇ ਕੋਈ ਅਧਿਕਾਰੀ ਇਦਾਂ ਦਾ ਕੰਮ ਕਰਦਾ ਕਿ ਉਹਦੇ ਖਿਲਾਫ ਕੋਈ ਕਰਾਪਸ਼ਨ ਦੀ ਸ਼ਿਕਾਇਤ ਮਿਲਦੀ ਹੈ ਤੇ ਲਾਜ਼ਮੀ ਸਰਦਾਰ ਭਗਵਾਨ ਸਿੰਘ ਮਾਨੀ ਕੀ ਲਾਪਰਵਾਹੀ ਤੁਸੀਂ ਵਰਡ ਲਿਖਿਆ ਆਰਡਰ ਦੇ ਵਿੱਚ ਸਰਕਾਰ ਨੇ ਲਾਪਰਵਾਹੀ ਲਾਪਰਵਾਹੀ ਕੀ ਕੀ ਆ ਉਹ ਤਾਂ ਤੇ ਪੜ੍ਹ ਲਿਆ ਸਰ ਸਾਰਾ ਸੁਣਨਾ ਚਾਹੀਦੀ ਹੈ ਸਰ ਤੁਸੀਂ ਪੜ੍ਹ ਲਿਆ ਸਾਰਾ ਸਾਰੀ ਜਨਤਾ ਨੂੰ ਪਤਾ ਲੱਗ ਗਿਆ ਕਿ ਕਿਹੜੇ ਕੇਸ ਦੇ ਵਿੱਚ ਉਹ ਸਸਪੈਂਡ ਹੋਇਆ ਸਸਪੈਂਡ ਦੇ ساتھ ਤਾਂ ਹੀ ਕਿਹਾ ਜਾਂਦਾ ਕਿ ਅਫਸਰ ਨੂੰ ਇਸਲੇਮ ਦੇ ਅਫਸਰ ਨੂੰ ਕੋਨੇ ਕੋ ਵੱਡੀ ਗਿਤਾਈ ਕੀਤੀ ਹੈ ਕੋਈ ਛੋਟੀ ਕਤਾਈ ਨਾ ਐਡੇ ਵੱਡੇ ਲੈਵਲ ਦਾ ਅਫਸਰ ਨਹੀਂ ਸੁਸਵੇਣੀ। ਜਾਣਨਾ ਚਾਹਦੀ ਕਤਾਈ ਕੀ ਹੋਈ ਆ। ਸਾਰਾ ਤੇ ਆ ਗਿਆ ਯਾਰ ਜਨਤਾ ਮਿਲਕੋ ਕੀ ਜਾਣਨਾ ਚਾਹੁੰਦੀ ਸਾਰਾ ਕੋਈ ਤੇ ਸੋਸ਼ਲ ਮੀਡੀਆ ਤੇ ਅੱਜ ਅਖਬਾਰਾਂ ਭੜੀਆਂ ਪਈਆਂ ਤੇ ਆਪਾਂ ਕਦੇ ਜੋ। ਅੱਛਾ ਕੁਝ ਹੋਰ ਵੀ ਲੋਕਾਂ ਦੇ ਨਾਮ ਆ ਰਹੇ ਨੇ ਪ੍ਰਾਈਵੇਟ ਲੋਕਾਂ ਦੇ। ਉਹਨਾਂ ਸੇਵਕ ਨਹੀਂ ਚਲੇ। ਚਾਹੇ ਪ੍ਰਾਈਵੇਟ ਬੰਦਾ ਚਾਹੇ ਪੋਲੀਟੀਕਲ ਬੰਦਾ ਚਾਹੇ ਕੋਈ ਬੀਰੋਕ੍ਰੇਟ ਹੋਵੇ ਕੋਈ ਵੀ ਜਿਹੜਾ ਬੰਦਾ ਕ੍ਰਪਸ਼ਨ ਵਾਲੇ ਕੇਸ 'ਚ ਸ਼ਾਮਲ ਹੋਊਗਾ ਉਹਦੇ ਖਿਲਾਫ ਕਾਰਵਾਈ ਕਰਾਂਗੇ ਭਾਵੇਂ ਜੇ ਜਾ ਕੇ ਜੀ। ਹਾਂਜੀ ਜੇ ਜਾਣਗੇ ਜੇ ਤੇ ਜੇਲਾਂ ਉਹਨਾਂ ਲਈ ਬੜੀਆਂ ਕਿੱਲੀ ਬਣੀਆਂ ਉਹ ਜਿਹੜੇ ਬੰਦੇ ਗਲਤ ਕੰਮ ਕਰਦੇ ਉਹਨਾਂ ਲਈ ਆ ਪਰ ਜਿਸ ਤਰੀਕੇ ਜਿਸ ਤਰੀਕੇ ਦੇ ਨਾਲ ਕਲਪਸ਼ਨ ਲੈਵਲ ਖੁੱਲਿਆ ਇਹਨੂੰ ਕਿਵੇਂ ਵੇਖਦੇ ਹੋ ਕਿ ਪਹਿਲੀ ਵਾਰ ਹੋਇਆ ਐਡੇ ਵੱਡੇ ਲੈਵਲ ਤੇ ਕਲਪਸ਼ਨ ਖੋਲੀ ਗਈ ਤੁਸੀਂ ਇਹ ਲੈਵਲ ਤੇ ਕਿਉਂ ਨਹੀਂ ਵੇਖਦੇ ਕਿ ਜੇ ਸੋਡੇ ਲੈਵਲ ਤੇ ਕਾਰਵਾਈ ਹੋ ਰਹੀ ਹੈ ਮੈਂ ਕਾਰਵਾਈ ਹੋਈ ਹੈ ਉਹਨੂੰ ਕਹਿ ਲੈਣਾ ਮੈਂ ਤੁਸੀਂ ਤੁਸੀਂ ਜਿਹੜੀ ਪੋਜ਼ਿਟਿਵ ਚੀਜ਼ ਹੈ ਸਾਡੀ ਤੁਸੀਂ ਪੋਜ਼ਿਟਿਵ ਚੀਜ਼ ਜਿਹੜੀ ਸਰਕਾਰ ਦੀ ਉਨੂੰ ਉਨੂੰ ਸਮਝੋ ਕਿ ਇੰਦਾ ਦੀ ਸਰਕਾਰ ਵੀ ਆ ਜਿਹੜੇ ਐਸਐਸਪੀ ਸਬਜਨਡ ਕਰ ਦਿੰਦੀ ਆ ਕੋਈ ਨੈਕਟਿਵ ਚੀਜ਼ਾਂ ਨਾ ਲੈਕਰ ਲਗਾਤਾਰ ਜੁਆ ਦੇ ਅਤਿਆਚਾਰ ਹੋ ਰਿਹਾ ਲਗਾਤਾਰ ਬੰਗਲਾਦੇਸ਼ ਤੋਂ ਮੈਂ ਕੱਲ ਵੀ ਕਿਹਾ ਸੀ ਕਿਤੇ ਵੀ ਬਨੁਕਤਾ ਦੇ ਉੱਤੇ ਅਤਿਆਚਾਰ ਹੁੰਦਾ ਪੂਰੀ ਦੁਨੀਆ ਦੇ ਕਿਹ ਕੋਨੇ ਚਹੀ ਉਹਦੇ ਖਿਲਾਫ ਪਰ ਜੇ ਅਮਰਾ ਪੰਜਾਬ ਦੇ ਵਿੱਚ ਮੁਸਲਮਾਨ ਬਹੁਤ ਹੈ ਉਹਨਾਂ ਦੀ ਪੁਸ਼ਟੀ ਕੀਤੀ ਜਾ ਰਹੀ ਹੈ ਬੰਗਲਾਦੇਸ਼ੀ ਹੈ ਜਾਂ ਇੰਡੀਅਨ ਹੈ ਫਿਰ ਕਦੇ ਸਵਾਲ ਇਹ ਪੰਜਾਬ ਦੇ ਵਿੱਚ ਮੁਸਲਮਾਨ ਗੈਰ ਹੈ ਬੰਗਲਾਦੇਸ਼ ਦੀ ਕੁਸ਼ਤੀ ਕੀ ਸਰਕਾਰ ਨੇ ਕਿ ਇਹ ਬੰਗਲਾਦੇਸ਼ੀ ਹੈ ਜਾਂ ਫਿਰ ਇਹ ਇਹ ਕਦੇ ਨਹੀਂ ਲੋਟ ਪਈ ਕਦੇ ਨਹੀਂ ਲੋਟ ਪਈ ਹੈ ਕਰਦੀ ਜਿੱਦਾਂ ਬੰਗਲਾਦੇਸ਼ ਦੇ ਵਿੱਚ ਅਤਿਆਚਾਰ ਹੋ ਰਿਹਾ ਬਤਵਲੀ ਵੀ ਜਿਹੜਾ ਬੰਦਾ ਇੱਥੇ ਜੰਮਿਆ ਇੰਡੀਆ ਦੇ ਵਿੱਚ ਜਦ ਇੰਡੀਅਨ ਇਹ ਆਪਾਂ ਕਿੱਦਾਂ ਕਹਿ ਸਕਦੇ ਸਰ ਕਿੱਦਾਂ ਕਹਿ ਸਕਦੇ ਜਿਹੜਾ ਬੰਦਾ ਇੱਥੇ ਜੰਮਿਆ ਪ੍ਰਵਾਸੀ ਆ ਰਹੇ ਸਾਜੀ ਆਪਾਂ ਮਸਾ ਦੇ ਮੁਸਲਮਾਨਾਂ ਨੂੰ ਬੰਗਲਾਦੇਸ਼ ਨਾਲ ਕਿੱਦਾਂ ਜੁੜ ਜਣੇ ਯਾ ਬਾਦੋ ਆ ਰਹੀ ਕਹਿੰਦਾ ਕਾ ਮਤਲਬ ਇਹ ਕਿ ਬਾਹਰੋਂ ਆ ਰਹੇ ਜਿਹੜੇ ਅੰਮ੍ਰਿਤਸਰ ਚ ਇਸਰ ਪੰਜਾਬ ਚ ਲੋਕ ਇਹ ਕੋਈ ਬਾਹਰੋਂ ਆਇਆ ਹੋਊਗਾ ਦੇਖੋ ਪਤਾ ਲੱਗੂਗਾ ਤੇ ਉਹਦੀ ਪਰਤਾਲ ਕਰ ਲਾਂਗੇ ਪਰ ਇਦਾਂ ਦੀ ਕੋਈ ਗੱਲ ਸਰਕਾਰ ਦੇ ਵਾਸਤੇ ਕੋਈ ਕਾਰਵਾਈ ਕਰ ਸਾਡੇ ਕੋਲ ਇਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਜੀ ਕਿ ਉਹ ਅੰਮ੍ਰਿਤਸਰ ਦੇ ਵਿੱਚ ਬਾਹਰੋਂ ਆ ਅੱਛਾ ਇੱਕ ਇੰਗਲੈਂਡ 'ਚ ਵੀ ਅੱਜ ਪ੍ਰੋਟੈਸਟ ਹੋਇਆ ਔਰ ਜਦੋਂ ਹਿੰਦੂ ਉੱਥੇ ਜਿੱਥੇ ਬੰਦਿਆ ਪ੍ਰੋਟੈਸਟ ਕਰ ਰਹੀ ਸੀ ਤੇ ਕੁਝ ਸਿਕ ਐਕਟੀਵਿਸਟ ਨੇ ਪ੍ਰੋਟੈਸਟ ਕੀਤਾ ਬੰਗਲਾਦੇਸ਼ ਦੇ ਹੱਕ 'ਚ ਮੈਨੂੰ ਪਤਾ ਨਹੀਂ ਭਾਜੇ ਉਹਨਾਂ ਨੇ ਕੀਤਾ ਉਹ ਜਿਹੜੇ ਲੋਕ ਜਿਨ੍ਹਾਂ ਨੇ ਮਤਲਬ ਉੱਥੇ ਹਿੰਦੂਆਂ ਦੇ ਖਿਲਾਫ ਉਤਿਆਜ ਕੀਤਾ ਜੇਤੋਂ ਉਹਨਾਂ ਦੇ ਫੇਵਰਟ ਕੀਤਾ ਫਿਰ ਉਹ ਵੀ ਬੋਲ ਮਾਰੀ ਕਰਦੇ ਮਤਲਬ ਦੇਸ਼ ਦੇ ਮੇਰੀ ਸੁਣੋ ਸੁਣੋ ਦੇਸ਼ ਦੇ ਹਿੱਤ ਜੋਣਾ ਦੇਸ਼ ਦੇ ਵਿਰੋਧ ਜੋਣਾ ਵਕਰੀ ਗੱਲ ਹੈ ਪਰ ਜਿਹੜੇ ਲੋਕ ਮਨੁੱਖਤਾ ਦੇ ਖਿਲਾਫ ਕੰਮ ਕਰਦੇ ਆ ਜੇ ਉਹਨਾਂ ਦੇ ਫੇਵਰ ਦੇ ਵਿੱਚ ਕੋਈ ਮਤਲਬ ਪ੍ਰਦਰਸ਼ਨ ਕਰਦਾ ਉਹਨਾਂ ਦੇ ਫੇਵਰ ਦੇ ਵਿੱਚ ਕੋਈ ਪ੍ਰੋਟੈਸਟ ਕਰਦਾ ਕੋਈ ਮੀਟਿੰਗ ਵਾਲੀ ਕਰਦਾ ਤਾਂ ਉਹ ਬਹੁਤ ਗਲਤ ਕਰ ਠੀਕ ਥੈਂਕ ਯੂ ਬਗਨ ਬੋ ਬੋ ਮੈਂ ਗੇਸ਼ ਮਾਈ ਕਾਰ ਬਰੀ ਮਾਈ ਡੀਓ ਲਾ ਲਾ ਲੋ ਯਾਰ ਆ ਲੋਕਾਂ ਦਾ ਢੋਲ ਬੋ